ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਜਿਹੜੀ ਤੁਸੀਂ ਵੀਡੀਓ ਵਿੱਚ ਮੱਝ ਦੇਖ ਰਹੇ ਹੋ ਤੇ ਇਹਨੇ ਅੱਜ ਦੋ ਬੱਚਿਆਂ ਨੂੰ ਜਨਮ ਦਿੱਤਾ ਤੇ ਇਹ ਜਿਹੜੀ ਮੱਝ ਦੇ ਮਾਲਕ ਨੇ ਉਹ ਐਡਵੋਕੇਟ ਸੰਦੀਪ ਸਿੰਘ ਆ ਤੇ ਪਿੰਡ ਛਾੜ, ਜ਼ਿਲ੍ਹਾ ਸੰਗਰੂਰ। ਤੇ ਇਹਨਾਂ ਦੀ ਮੱਝ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ ਤੇ ਇਹ ਬੱਚਿਆਂ ਦਾ ਜਿਹੜਾ ਪਿਓ ਆ ਉਹ ਕੋਹਿਨੂਰ Bull ਆ ਲక్ష్ਮੀ ਡੇਅਰੀ ਫਾਰਮ ਦਾ। ਤੇ ਵੈਸੇ ਵਕੀਲ ਸਾਹਿਬ ਨੇ ਆਪਦੇ ਬਲਬੂਤੇ ਤੇ ਆਪਦੀ ਮਿਹਨਤ ਕਰਕੇ ਆਪਦੇ ਘਰੇ ਬਰੀਡ ਤਿਆਰ ਕੀਤੀ ਹੈ, ਬਹੁਤ ਚੰਗੇ ਚੰਗੇ ਪਸ਼ੂ ਤਿਆਰ ਕੀਤੇ ਆ, ਜਿਹਦੇ ਵਿੱਚ ਇੱਕ ਰੁਸਤਮੇ ਹਿੰਦ ਦੀ ਜਿਹੜੀ ਝੋਟੀ ਤਿਆਰ ਕੀਤੀ ਆ ਉਹ ਵੀ ਕੋਹਿਨੂਰ ਤੋਂ ਗੱਭ ਆ। ਤੇ ਇੱਕ ਝੋਟੀ ਇਹਨਾਂ ਕੋਲੇ ਪੰਨੂ ਬੱਲੀ ਫਾਰਮ ਜਿਹੜਾ ਬਲੀ ਆ, ਪੰਨੂ ਫਾਰਮ ਦਾ ਝੋਟਾ, ਉਹਦੀ ਝੋਟੀ ਵੀ ਬੱਚੀ ਵੀ ਤਿਆਰ ਹੋਈ ਇਹਨਾਂ ਕੋਲ ਝੋਟੀ ਹੁਣ, ਤੇ ਉਹ ਵੀ ਕੋਹਿਨੂਰ ਤੋਂ ਗੱਭ ਆ। ਤੇ ਇੱਕ ਇਹਨਾਂ ਕੋਲੇ ਪਿੱਛੇ ਇੱਕ ਜਿਹੜੀ ਇਸੇ ਮੱਝ ਤੇ ਜਿਹੜੀ ਸੂਈ ਆ, ਉਸੇ ਮੱਝ ਤੋਂ ਇੱਕ ਪਹਿਲਾਂ ਇਹਨਾਂ ਕੋਲੇ ਝੋਟੀ ਹੁਣ ਤਿਆਰ ਹੋ ਚੁੱਕੀ ਆ ਤੇ ਇੱਕ ਕੱਟੀ ਉਹਦੀ ਵੀ ਕੋਹਿਨੂਰ ਦੀ ਪਹਿਲਾਂ ਵੀ ਹੈਗੀ ਇਹਨਾਂ ਕੋਲੇ। ਤੇ ਇਹਨਾਂ ਨੇ ਜ਼ਿਆਦਾਤਰ ਜਿਹੜਾ ਇਹਨਾਂ ਨੇ ਕੋਹਿਨੂਰ ਵਰਤਿਆ, ਤੇ ਕਿਉਂਕਿ ਕੋਹਿਨੂਰ ਵਕੀਲ ਸਾਹਿਬ ਕਹਿੰਦੇ ਮੈਂ ਤਾਂ ਵਰਤਦਾ, ਇਹਨਾਂ ਨੇ ਕਹਿੰਦੇ ਬਹੁਤ ਸੀਮਨ ਵਰਤ ਕੇ ਵੇਖੇ ਆ, ਬੜੇ ਇਹਨਾਂ ਨੂੰ ਮੈਂ ਘੁੰਮ ਕੇ ਵੇਖੇ ਆ, ਬੜੇ ਪਸ਼ੂ ਵੇਖੇ ਆ, ਪਰ ਮੈਨੂੰ ਕੋਹਿਨੂਰ Bull ਵਰਗਾ ਕਿਸੇ ਵੀ ਕੋਈ Bull ਨਹੀਂ ਲੱਗਿਆ ਹੈਗਾ। ਤੇ ਸਭ ਤੋਂ ਸਿਰਿਆ ਬੱਚੇ ਇਹਦੇ ਆਉਂਦੇ ਆ, ਦੁੱਧ ਵਿੱਚ ਵੀ ਤੇ ਬਿਊਟੀ ਵਿੱਚ ਵੀ, ਤੇ ਇਸੇ ਕਰਕੇ ਜ਼ਿਆਦਾ ਕੋਹਿਨੂਰ ਨੂੰ ਪਸੰਦ ਕਰਦੇ ਆ। ਤੇ ਚਲੋ ਇਹ ਵਕੀਲ ਸਾਹਿਬ ਦੇ ਆਪਣੇ ਨਿੱਜੀ ਰਾਏ ਆ। ਤੇ ਵੈਸੇ ਵੀ ਕੋਹਿਨੂਰ Bull ਬਹੁਤ ਚੰਗਾ, ਦੁੱਧ ਦੀ ਪ੍ਰੋਡਕਸ਼ਨ ਬਹੁਤ ਚੰਗੀ ਆਈ ਪਿਛਲੇ ਟਾਈਮਾਂ 'ਚ ਆਪਾਂ ਚਵਾਈਆਂ ਵੇਖੀਆਂ, ਸਭ ਤੋਂ ਵੱਧ ਚਵਾਈਆਂ ਵੀ ਹੋਈਆਂ ਇਹਦੀਆਂ। ਤੇ ਜਿਹੜਾ ਇਹ ਦੋ ਬੱਚਿਆਂ ਨੂੰ ਜਨਮ ਦਿੱਤਾ, ਕੋਹਿਨੂਰ ਦੇ ਬੱਚੇ ਆ ਦੋਵੇਂ। ਤੇ ਵੈਸੇ ਤਾਂ ਚਲੋ ਕਈ ਕਹਿ ਦਿੰਦੇ ਆ ਵੀ ਦੋ ਬੱਚੇ ਇਹ ਸਹੀ ਨਹੀਂ ਹੁੰਦੇਗੇ, ਵੀ ਜਿਵੇਂ ਕਹਿੰਦੇ ਖੁਸਰਾ ਟਾਈਪ ਆ, ਤੇ ਅੱਡੋ ਅੱਡੀ ਵਿਚਾਰ ਆ, ਕਈ ਵਾਰੀ ਸਹੀ ਵੀ ਨਿਕਲੇ ਆਉਂਦੇ ਆ, ਵੇਖੋ ਕੀ ਬਣਦਾ। ਤੇ ਅੱਜ ਜਿਹੜੇ ਦੋ ਬੱਚੇ ਬਹੁਤ ਵਧੀਆ, ਬਹੁਤ ਸੋਹਣੇ ਬੱਚੇ ਆ, ਬੜੀ ਇਹਨਾਂ ਦੀ ਕੁਆਲਿਟੀ ਬਹੁਤ ਚੰਗੇ ਆ। ਤੇ ਬਾਕੀ ਚਲੋ ਜਿੰਨੇ ਵੀ ਇਹਨਾਂ ਨੇ ਜਾਏ ਪਸ਼ੂ ਉਹ ਕੋਹਿਨੂਰ ਤੇ ਗੱਭ ਆ ਵਕੀਲ ਸਾਹਿਬ ਦੇ, ਤੇ ਇੱਕ ਝੋਟੀ ਵੀ ਇਹਨਾਂ ਕੋਲ ਤਿਆਰ ਆ ਕੋਹਿਨੂਰ ਦੀ। ਤੇ ਸਤਿ ਸ਼੍ਰੀ ਅਕਾਲ ਜੀ।